ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਬਲਜੀਤ ਕੌਰ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਹੋਰ ਦੱਸੋ ਜੀ, ਕਿਵੇਂ ਹੋ? ਉਮੀਦ ਕਰਦੇ ਹਾਂ ਤੁਸੀਂ ਵਧੀਆ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਲਓ ਜੀ, ਅੱਜ ਆਪਾਂ ਵੀਡੀਓ ਸ਼ੁਰੂ ਕਰਾਂਗੇ। ਆਪਾਂ ਅੱਜ ਕੱਟਾਂਗੇ ਸੂਟ ਦੀ ਲਾਈਨਿੰਗ। ਇਹ ਆਪਾਂ ਨੇ ਸੂਟ ਕੱਲ੍ਹ ਕੱਟ ਲਿਆ ਸੀਗਾ ਜੀ। ਆਪਾਂ ਨੇ ਕੱਲਾ ਵੀ ਅਲੱਗ-ਅਲੱਗ ਕਰਕੇ ਧਰਤਾ ਕੱਟ ਕੇ। ਇਹ ਆਪਣਾ ਸੂਟ ਹੈ ਜੀ, ਟਿਸ਼ੂ ਸਿਮਰ ਤੇ ਆਈ। ਇਹ ਆਪਾਂ ਹੁਣ ਸੂਟ ਕੱਟ ਕੇ ਆਪਾਂ ਕੱਟਦੇ ਜੀ ਲਾਈਨਿੰਗ। ਤੁਹਾਨੂੰ ਦੱਸਦੇ ਵੀ ਕਿੰਨੇ ਸੌਖੇ ਤਰੀਕੇ ਨਾਲ ਕੱਟੀ ਜਾਂਦੀ ਹੈ। ਆਪਾਂ ਲਾਈਨਿੰਗ ਆ ਜਿਹੜੀ ਧੋ ਲਈ ਸੀ, ਧੋ ਕੇ ਆਪਾਂ ਨੇ ਪ੍ਰੈਸ ਮਾਰ ਕੇ ਇਹਦੀ ਤਹਿ ਲਗਾ ਦਿੱਤੀ ਸੀਗੀ। ਹੁਣ ਆਪਾਂ ਇਹਦੀ ਲਾਈਨਿੰਗ ਕੱਟ ਲਈ। ਚਲੋ ਜੇ ਇੱਕ ਮੇਰੀ ਰਿਕੁਐਸਟ ਹੈ, ਜੇ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਓ ਚੈਨਲ ਨੂੰ। ਔਰ ਆਪਾਂ ਪਹਿਲਾਂ ਕੱਢ ਦਈਏ ਸੂਟ ਦਾ ਕਾਣ, ਇਹ 'ਚ ਆਪਣਾ ਕਾਣ ਹੈ ਥੋੜ੍ਹਾ ਜਿਹਾ। ਇਹ ਜਦੋਂ ਆਪਾਂ ਧੋ ਕੇ ਉਹ ਕਰਦੇ ਸੁੱਕਣੀ ਪਾਉਣੇ, ਇਹਨੂੰ ਝਣਕੇ ਨਾ, ਐ ਸਿੱਧੀ ਸਿੱਧੀ ਐਵੇਂ ਪਾ ਦੇ, ਫਿਰ ਵੀ ਥੋੜ੍ਹਾ ਜਿਹਾ ਇਹਦੇ ਵਿੱਚ ਆ ਦੇਖੋ ਤੁਹਾਨੂੰ ਦਿਖਾਉਣੇ ਆ, ਕਾਣ ਪੈ ਜਾਂਦਾ ਹੈਗਾ। ਇਹ 'ਚੋਂ ਆਪਾਂ ਕਾਣ ਕੱਢ ਦਈਏ। ਕਾਣ ਆਪਾਂ ਨੇ ਕੱਢਤਾ। ਇਹ ਆਪਣੀ ਕਮੀਜ਼ ਦੀ ਲੰਬਾਈ ਹੈ ਜਿਹੜੀ ਹੈਗੀ ਆ ਸੰਤਾਲੀ ਇੰਚ, ਸੰਤਾਲੀ ਤਿੰਨ ਵਿੱਚ ਫੋਲਡ ਹੋ ਜੂਗੀ, ਤਰਤਾਲੀ ਸਾਢੇ ਤਰਤਾਲੀ ਰਹਿ ਜੂਗੀ, ਚੁਤਾਲੀ। ਆਪਾਂ ਨੇ ਕੱਟਣੀ ਹੈ ਲੰਬਾਈ ਇਹਦੀ ਚਾਲੀ ਇੰਚ ਜੀ। ਚਾਲੀ ਇੰਚ ਆਪਾਂ ਕਮੀਜ਼ ਦੀ ਲੰਬਾਈ ਕੱਟ ਦਾਂਗੇ। ਚਾਲੀ ਇੰਚ। ਹੁਣ ਆਪਾਂ ਜਿੰਨਾ ਆਪਣਾ ਕਮੀਜ਼ ਓਨਾ ਆਪਣਾ ਘੇਰ ਆਪਾਂ ਇਹਦੀ ਲਾ ਦਾਂਗੇ ਨਾਲ, ਜਿਹੜੇ ਰਹਿ ਗਏ ਆਪਣੇ ਪਿੱਛੇ ਬਾਲੇ ਉਹ ਆਪਾਂ ਇਹਦੀ ਪ੍ਰੈਸ ਕਰਕੇ ਬਾਅਦ ਚ ਕਟਿੰਗ ਕਰਾਂਗੇ। ਉਹਦੇ ਨਾਲ ਆਪਾਂ ਕਮੀਜ਼ ਦੀ ਲਾਈਨਿੰਗ ਅਲੱਗ ਕਰ ਦਾਂਗੇ।
ਕਮੀਜ਼ ਦਾ ਘੇਰ ਸੀਗਾ ਜੀ ਆਪਣਾ ਛੱਬੀ ਇੰਚ, ਛੱਬੀ ਇੰਚ ਹੀ ਆਪਾਂ ਲਾਈਨਿੰਗ ਲਵਾਂਗੇ। ਸਿੱਧਾ ਕਰਕੇ ਲਓ ਜੀ, ਇਹ ਹੋ ਗਿਆ ਆਪਣੇ ਬਾਲੇ, ਇਹ ਹੋ ਗਈ ਆਪਣੀ ਕਮੀਜ਼ ਦੀ ਲਾਈਨਿੰਗ। ਇਹ ਹੈ ਜੀ ਆਪਣਾ ਕਮੀਜ਼, ਇਹ ਵਾਲੇ ਨੇ ਆਪਣੇ ਬਾਲੇ, ਇਹ ਆਪਣੀ ਸਲਵਾਰ। ਇਹ ਕੱਪੜਾ ਬਹੁਤ ਜ਼ਿਆਦਾ ਤਿਲਕਦਾ ਹੀ, ਮਾੜਾ ਜਿਹਾ ਹੱਥ ਲਾ ਦੇ ਐਂ ਟੱਚ ਹੋ ਜੇ, ਉਹਦੇ ਨਾਲ ਦੀ ਨਾਲ ਰਿਸਕ ਜਾਂਦੀ। ਇਹ ਬਹੁਤ ਸਾਵਧਾਨੀ ਨਾਲ ਕੱਟਣੀ ਪਊ ਆਪਾਂ ਨੂੰ ਸਲਵਾਰ ਜੀ। ਇਹਦੇ ਉੱਤੇ ਆਪਾਂ ਧਰ ਕੇ ਪਹਿਲਾਂ ਆਪਾਂ ਕੱਟ ਲਈਏ ਬਾਜੂ। ਬਾਜੂ ਦੀ ਲਾਈਨਿੰਗ ਆ ਸੀਗੀ ਲੰਬਾਈ ਤੇਈ ਇੰਚ, ਮੋਢਾ ਦੇਣੀ ਨੌ ਇੰਚ। ਇਹ ਆਪਾਂ ਨੇ ਲਾ ਦੀ ਬਾਂਹ ਦੀ ਲੰਬਾਈ। ਇਹ ਆਪਾਂ ਕਮੀਜ਼ ਕੋਲੇ ਰੱਖ ਦੀ, ਇਹ ਲੰਬੀ ਇਹ ਹੋ ਗਈ ਆਪਣੀ ਸਲਵਾਰ। ਲਓ ਜੀ, ਹੁਣ ਕੱਟਾਂਗੇ ਆਪਾਂ ਸਲਵਾਰ। ਸਲਵਾਰ ਦੀ ਲਾਈਨਿੰਗ। ਇਹ ਸਾਰੇ ਲੋਨ ਵਾਲੇ ਸੂਟ ਤੇ ਕੱਟਣ ਤੇ ਬਹੁਤ ਮਿਹਨਤ ਆਉਂਦੀ, ਸਿਉਣ ਤੇ ਘੱਟ ਟਾਈਮ ਲੱਗਦਾ, ਕੱਟਣ ਤੇ ਵੱਧ ਲੱਗਦੇ। ਕੁਛ ਆਪਾਂ ਨੇ ਕੱਲ੍ਹ ਕੱਟਿਆ ਸੀ, ਕੁਝ ਕੁਛ ਅੱਜ ਕੱਟਾਂਗੇ।
ਇਹਨੂੰ ਇਸ ਤਰ੍ਹਾਂ ਪੂਰਾ ਫੋਲਡ ਕਰਕੇ ਇਸ ਤਰ੍ਹਾਂ ਦੇਖੋ। ਲਓ ਦੇਖੋ, ਇੰਨੀ ਸਾਵਧਾਨੀ ਨਾਲ ਸੈੱਟ ਕਰਨਾ ਪੈਂਦਾ। ਮਾੜਾ ਜਿਹਾ ਹੱਥ ਲਾਏ ਤੋਂ ਰਿਸਕ ਜਾਂਦਾ ਹੈ। ਇੱਕ ਪੀਸ ਆਪਾਂ ਇੱਧਰ ਕਰ ਲਿਆ, ਇੱਕ ਪੀਸ ਆਪਾਂ ਨੇ ਇੱਧਰ ਧਰ ਲਏ। ਦੋਨੇ ਪੀਸ ਆਪਾਂ ਇੱਧਰ ਸੈੱਟ ਕਰਤੇ। ਆਪਾਂ ਇਹਨਾਂ ਦੀ ਇਸ ਤਰ੍ਹਾਂ ਕਟਾਈ ਕਰ ਦਾਂਗੇ ਇੱਥੇ। ਇਹਨੂੰ ਬਿਲਕੁਲ ਵੀ ਨਹੀਂ ਹਿਲਾਉਣਾ, ਹੌਲੀ ਹੌਲੀ ਪੋਲੇ ਹੱਥ ਨਾਲ ਕੱਟਣਾ ਹੈ। ਕਿਉਂਕਿ ਟਿਸ਼ੂ ਸਿਮਰ ਦਾ ਸੂਟ ਹੈ ਇਹ, ਜਿਹੜੇ ਕਾਟਨ ਦੇ ਆਪਣੇ ਦੂਸਰੇ ਹੁੰਦੇ ਨੇਗੇ ਉਹ ਤਾਂ ਛੇਤੀ ਕੱਟੇ ਜਾਂਦੇ ਨੇ, ਕੋਈ ਉਹਨਾਂ 'ਚ ਉਹ ਨਹੀਂ ਆਉਂਦਾ ਹੈਗਾ। ਜਿਹੜੀਆਂ ਭੈਣਾਂ ਬਣਾਉਂਦੀਆਂ ਨੇ ਉਹਨਾਂ ਨੂੰ ਤਾਂ ਪਤਾ ਹੀ ਹੈ ਨਹੀਂ ਵੀ ਬਹੁਤ ਜ਼ਿਆਦਾ ਇਹ, ਇੱਕ ਤਾਂ ਹਲਕਾ ਕੱਪੜਾ ਬਹੁਤ ਜ਼ਿਆਦਾ, ਇੱਕ ਇਹ ਹੱਲ ਮਾੜੇ ਜਿਹੇ ਨਾਲ ਹੀ ਜਾਂਦਾ ਹੈ। ਇੱਧਰਲਾ ਪੀਸ ਆਪਾਂ ਇਸੇ ਤਰ੍ਹਾਂ ਇੱਧਰ ਕੱਟਾਂਗੇ। ਇਹ ਵਾਲਾ ਪੀਸ ਹੁਣ ਆਪਾਂ ਇੱਧਰ ਕਰ ਦਿੰਦੇ ਹਾਂ, ਆਪਾਂ ਇੱਧਰੋਂ ਕੱਟ ਦਾਂਗੇ, ਸਾਫ਼ ਕਰ ਦਾਂਗੇ। ਤੇ ਹੁਣ ਆਪਾਂ ਐਸੀ ਤਰ੍ਹਾਂ ਹੀ ਇਹਨੂੰ ਸਾਫ਼ ਕਰ ਦਾਂਗੇ।
ਇਹ ਲੋਨ ਆਪਾਂ ਦੂਰੀ ਕਰਕੇ ਧਰੀ। ਇਹ ਪੀਸ ਆਪਣੇ ਸਲਵਾਰ ਦੇ ਕੁੰਦੇ ਇਕੱਲੇ ਇਕੱਲੇ ਨੇ। ਹਾਂ ਲਓ ਜੀ, ਆਪਾਂ ਕੱਟ ਲਏ। ਇਹ ਪੀਸ ਆਪਾਂ ਨੇ ਇੱਕ ਲਾਈਨਿੰਗ ਦਾ ਇਸ ਤਰ੍ਹਾਂ ਲੈ ਲੈਣਾ ਲੈ ਲੈਣਾ ਜੀ। ਆਹ ਲਓ ਜੀ, ਇੱਕ ਪੀਸ ਇਹਦਾ ਅਲੱਗ ਕਰ ਲਿਆ ਆਪਾਂ। ਇਹ ਪੀਸ ਨਾਲ ਆਪਾਂ ਦੂਸਰਾ ਪੀਸ ਜੋੜ ਦਾਂਗੇ ਐਵੇਂ। ਇੱਧਰ ਆਪਣੇ ਦੋ ਪੀਸ ਆਪਣੇ ਇੱਧਰ ਸੀਗੇ, ਇੱਕ ਉੱਪਰਲਾ ਪੀਸ ਆਪਾਂ ਐਵੇਂ ਇਹਦਾ ਚੱਕ ਲੈਣਾ। ਹਾਂ, ਹੁਣ ਜਿਹੜੇ ਆਪਣੇ ਆਹ ਦੋ ਪੀਸ ਨੇਗੇ, ਇਹ ਪੁੱਠ ਸਿੱਧੀ ਵੀ ਦੇਖਣੀ ਹੈ ਨਾ, ਸਿੱਧਾ ਪਾਸਾ ਕਿਹੜਾ ਗਾ। ਚਲੋ ਆਪਾਂ ਆਹ ਪੀਸ ਲਾ ਦੇ। ਹੁਣ ਆਹ ਪੀਸ ਨਾਲ ਆਪਾਂ ਇਹਦੇ ਨਾਲ ਐਵੇਂ ਜੋੜ ਕੇ ਧਰ ਦੇਣੇ। ਇੱਕ ਵਾਲਾ ਰਹਿ ਗਿਆ ਪੀਸ ਆਪਣਾ, ਆਹ ਵਾਲਾ। ਆਹ ਵਾਲਾ ਪੀਸ ਆਪਾਂ ਇਹਦੇ ਨਾਲ ਜੋੜ ਦੇਣਾ। ਆਹ ਵਾਲਾ ਪੀਸ ਆਪਾਂ ਜੋੜਦਾ ਇਹਦੇ ਨਾਲ ਹੀ। ਇਹ ਸੀਗਾ ਜੀ ਆਪਣਾ ਲਾਇਨਿੰਗ ਕੱਟਣ ਦਾ ਤਰੀਕਾ। ਫਿਰ ਆਪਾਂ ਕਮੀਜ਼ ਦੀ ਰਹਿ ਗਈ, ਕਮੀਜ਼ ਦੀ ਆਪਾਂ ਕੱਪੜਾ ਅਲੱਗ ਕਰਤਾ। ਫਿਰ ਆਪਾਂ ਨਾਲ ਜੋ ਪ੍ਰੈਸ ਲਾ ਕੇ ਉਹਦੀ ਨਾਲ ਦੀ ਨਾਲ ਆਪਾਂ ਉਹ ਕਰਕੇ ਜੋੜ ਦਾਂਗੇ, ਕੱਟ ਕੇ ਉਹਦੇ ਨਾਲ ਉਹਦੀ ਆਪਾਂ ਕਾਟਾਂ ਪਾ ਦਾਂਗੇ ਕਮੀਜ਼ ਦੀਆਂ। ਚਲੋ ਜੀ, ਵੀਡੀਓ ਵਧੀਆ ਲੱਗੀ ਤਾਂ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਚਲੋ ਅੱਜ ਦੀ ਵੀਡੀਓ ਦਾ ਇੱਥੇ ਕਰਦੇ ਹਾਂ, ਮਿਲਦੇ ਹਾਂ ਨੈਕਸਟ ਬਲੌਗ ਨਾਲ।